Welcome to Punjabi Job Studios educational channel.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ anganwadi bharti ਦੋ ਹਜ਼ਾਰ ਪੱਚੀ ਦੇ ਸੰਬੰਧ ਦੇ ਵਿੱਚ ਗੱਲ ਕਰਾਂਗੇ ਵੀ ਜਿਨ੍ਹਾਂ ਭੈਣਾਂ ਨੇ ਇਸ ਭਰਤੀ ਲਈ apply ਕੀਤਾ ਹੈ, ਉਹ ਆਪਣੀ ਐਪਲੀਕੇਸ਼ਨ ਦੀ ਜਾਂਚ ਯਾਨੀ ਕਿ application status ਕਿਵੇਂ ਚੈੱਕ ਕਰ ਸਕਦੇ ਨੇ, ਯਾਨੀ ਕਿ ਉਹਨਾਂ ਨੇ ਜੋ ਫਾਰਮ apply ਕੀਤਾ ਹੈ ਉਹ ਕਿੱਥੇ ਤੱਕ ਪਹੁੰਚਿਆ ਹੈ ਅਤੇ ਕੀ ਸਥਿਤੀ ਹੈ ਉਹਦੀ। ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਜਾਵੇਗੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲੈਣ ਜੀ ਅਤੇ ਇਸ ਵੀਡੀਓ ਨੂੰ ਹਾਈ ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਆਪਾਂ ਵਧਦੇ ਹਾਂ ਵੀਡੀਓ ਦੇ ਵੱਲ ਅਤੇ ਵੇਖਦੇ ਹਾਂ ਸਾਰੀ ਜਾਣਕਾਰੀ। ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਗੂਗਲ ਦੇ ਉੱਪਰ S S W C D search ਕਰਨਾ ਹੈ ਅਤੇ ਸਰਚ ਕਰਨ ਤੋਂ ਬਾਅਦ ਕੁਝ ਇੱਦਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਓਪਨ ਹੋ ਜਾਵੇਗਾ। ਇਸ ਤੋਂ ਬਾਅਦ ਜੋ ਬਲੂ ਕਲਰ ਦਾ ਪਹਿਲਾ ਲਿੰਕ ਹੈ S S W C D Government of Punjab, ਇਸ ਦੇ ਉੱਪਰ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ S S W C D ਦੀ ਅਫੀਸ਼ੀਅਲ ਵੈਬਸਾਈਟ ਓਪਨ ਹੋ ਜਾਵੇਗੀ। ਇਸ ਦੇ ਵਿੱਚ ਵਾਟਸ ਨਿਊ ਦੇ ਵਿੱਚ ਸਤਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਵਾਲੇ ਲਿੰਕ ਦੇ ਉੱਪਰ ਕਲਿੱਕ ਕਰਨਾ ਹੈ, ਜਿਸ ਤੇ ਐਡਵਰਟਾਈਜ਼ਮੈਂਟ ਵਾਲਾ ਜੋ ਲਿਖਿਆ ਹੋਇਆ ਹੈ A W W W ਜਾਂ A W H ਵਾਲਾ, ਇਸ ਦੇ ਉੱਪਰ ਕਲਿੱਕ ਕਰਨਾ ਹੈ ਸਤਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਵਾਲੇ ਤੇ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹ ਜੋ ਆਪਸ਼ਨ ਆ ਰਿਹਾ ਹੈ ਆਨਲਾਈਨ apply ਵਾਲਾ, ਇਸ ਦੇ ਉੱਪਰ ਤੁਸੀਂ ਕਲਿੱਕ ਕਰਨਾ ਹੈ, ਜਿੱਥੇ ਕਲਿੱਕ ਹੇਅਰ ਲਿਖਿਆ ਹੋਇਆ ਹੈ। ਇਸ ਤੋਂ ਬਾਅਦ ਤੁਹਾਡੇ ਸਾਹਮਣੇ ਰਜਿਸਟ੍ਰੇਸ਼ਨ ਪੇਜ ਓਪਨ ਹੋ ਜਾਵੇਗਾ। ਇੱਥੇ ਤੁਸੀਂ ਕੁਝ ਵੀ ਨਹੀਂ ਕਰਨਾ ਕਿਉਂਕਿ ਇਸ ਦੀ ਲਾਸਟ ਡੇਟ ਲੰਘ ਚੁੱਕੀ ਹੈ। ਤੁਸੀਂ ਉੱਪਰ ਜੋ ਗ੍ਰੀਨ ਕਲਰ ਦਾ ਲੌਗਇਨ ਵਾਲਾ ਆਪਸ਼ਨ ਦਿਖ ਰਿਹਾ ਹੈ, ਉਸ ਦੇ ਉੱਪਰ ਕਲਿੱਕ ਕਰਨਾ ਹੈ। ਉਸ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣਾ ਯੂਜ਼ਰ ਨੇਮ ਅਤੇ ਪਾਸਵਰਡ ਉੱਥੇ ਫਿਲ ਕਰਕੇ, ਕੈਪਚਾ ਫਿਲ ਕਰਨ ਤੋਂ ਬਾਅਦ ਲੌਗਇਨ ਕਰ ਲੈਣਾ ਹੈ। ਜਿਨ੍ਹਾਂ ਭੈਣਾਂ ਨੇ ਸਾਡੇ ਤੋਂ ਫਾਰਮ apply ਕਰਵਾਏ ਸੀ, ਉਹ ਸਾਨੂੰ WhatsApp ਦੇ ਉੱਪਰ ਮੈਸੇਜ ਆਪਣਾ ਨਾਮ ਲਿਖ ਕੇ ਮੈਸੇਜ ਕਰ ਦੇਣ, ਅਸੀਂ ਉਹਨਾਂ ਨੂੰ ਉਹਨਾਂ ਦਾ ਪਾਸਵਰਡ WhatsApp ਕਰ ਕਰ ਦੇਵਾਂਗੇ। ਲੌਗਇਨ ਕਰਨ ਤੋਂ ਬਾਅਦ ਕੁਝ ਇੱਦਾਂ ਦੀ ਸਕਰੀਨ ਤੁਹਾਡੇ ਸਾਹਮਣੇ ਓਪਨ ਹੋ ਜਾਵੇਗੀ। ਤੁਸੀਂ ਵਿਊ ਸਟੇਟਸ ਆਫ ਐਪਲੀਕੇਸ਼ਨ ਦੇ ਉੱਪਰ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਇਸ ਤੋਂ ਬਾਅਦ ਜੋ ਪਹਿਲਾ ਆਪਸ਼ਨ ਆਏਗਾ ਟਰੈਕ application status, ਉਸ ਦੇ ਉੱਪਰ ਤੁਸੀਂ ਕਲਿੱਕ ਕਰਨਾ ਹੈ। ਇਸ ਤੋਂ ਬਾਅਦ ਤੁਸੀਂ ਫਰੋਮ ਡੇਟ ਦੇ ਉੱਪਰ ਕਲਿੱਕ ਕਰਕੇ ਕੈਲੰਡਰ ਓਪਨ ਕਰ ਲੈਣਾ ਹੈ ਅਤੇ ਕੋਈ ਵੀ ਡੇਟ ਭਰ ਲੈਣੀ ਹੈ ਜੋ ਮਤਲਬ ਭਰਤੀ ਸ਼ੁਰੂ ਹੋਣ ਤੋਂ ਪਹਿਲਾਂ ਦੀ ਕੋਈ ਡੇਟ ਹੈ। ਜਿਵੇਂ ਕਿ ਮੈਂ ਇੱਕ ਅਕਤੂਬਰ ਭਰੀ ਹੈ ਤਾਂ ਤੁਸੀਂ ਵੀ ਇੱਕ ਅਕਤੂਬਰ ਭਰ ਲੈਣੀ ਹੈ। ਅਤੇ ਉਸ ਤੋਂ ਬਾਅਦ ਜੋ ਟੂ ਡੇਟ ਹੈ, ਟੂ ਡੇਟ ਦੇ ਉੱਪਰ ਕਲਿੱਕ ਕਰਕੇ ਕੈਲੰਡਰ ਓਪਨ ਕਰਕੇ ਤੁਸੀਂ ਅੱਜ ਦੀ ਡੇਟ ਭਰ ਲੈਣੀ ਹੈ, ਜੋ ਜਿਸ ਸਮੇਂ ਤੁਸੀਂ ਵੀਡੀਓ ਜਾਂ ਦੇਖ ਰਹੇ ਹੋ ਜਾਂ ਸਟੇਟਸ ਚੈੱਕ ਕਰ ਰਹੇ ਹੋ, ਉਸ ਸਮੇਂ ਦੀ ਤਰੀਕ ਓਪਨ ਕਰ ਲੈਣੀ ਹੈ। ਇਸ ਤੋਂ ਬਾਅਦ ਜੋ ਗ੍ਰੀਨ ਕਲਰ ਦਾ ਬਟਨ ਦਿਖ ਰਿਹਾ ਹੈ ਤੁਹਾਨੂੰ, ਗੈਟ ਡਾਟਾ ਲਿਖਿਆ ਹੋਇਆ ਹੈ, ਉਸ ਦੇ ਉੱਪਰ ਕਲਿੱਕ ਕਰਨਾ ਹੈ। ਇਸ ਤੋਂ ਬਾਅਦ ਕਰੰਟ ਸਟੇਟਸ ਜੋ ਲਿਖਿਆ ਹੋਇਆ ਹੈ, ਉਸ ਦੇ ਨੀਚੇ ਇਨੀਸ਼ੀਏਟਡ ਲਿਖਿਆ ਹੋਇਆ ਹੈ, ਤੁਸੀਂ ਇਨੀਸ਼ੀਏਟਡ ਦੇ ਉੱਪਰ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਤੁਹਾਡੀ ਐਪਲੀਕੇਸ਼ਨ ਦਾ ਸਟੇਟਸ ਵੇਖਣ ਨੂੰ ਮਿਲ ਜਾਵੇਗਾ। ਜਿਵੇਂ ਇੱਥੇ ਲਿਖਿਆ ਹੋਇਆ ਹੈ, "Your application has been accepted and sent to the concerned official."
ਜਾਣੀ ਕਿ ਤੁਹਾਡੀ ਐਪਲੀਕੇਸ਼ਨ ਐਕਸੈਪਟ ਕਰ ਲਿੱਤੀ ਗਈ ਹੈ ਅਤੇ ਅਫੀਸ਼ੀਅਲ ਨੂੰ ਭੇਜ ਦਿੱਤੀ ਗਈ ਹੈ ਤੁਹਾਡੀ ਐਪਲੀਕੇਸ਼ਨ। ਤਾਂ ਜੀ ਇਹ ਸੀ ਸਾਰੀ ਜਾਣਕਾਰੀ anganwadi bharti ਦੋ ਹਜ਼ਾਰ ਪੱਚੀ ਦੇ ਵਿੱਚ apply ਕੀਤੀ ਹੋਈ ਤੁਹਾਡੀ ਐਪਲੀਕੇਸ਼ਨ ਦੀ ਜਾਂਚ ਕਰਨ ਬਾਰੇ। ਵੀਡੀਓ ਦੇ ਵਿੱਚ ਦੱਸੀ ਹੋਈ ਜਾਣਕਾਰੀ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟਸ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਬਾਕੀ ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ, ਹਾਈ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।